ਨਾ ਮੇਰਾ ਕੇਵਲ ਮਸੀਆ ਮੈਂ ਇਹਨਾਂ ਦਾ ਚਾਚਾ ਲੱਗਦਾ ਪਿਆ ਤੇ ਸਾਡੀ ਚਰਚੇ ਚਰਚੋ ਮੈਂ ਆਇਆ ਮੈਂ ਚਰਚੇ ਪਾਣੀ ਆ ਰਹੇ ਸੀ ਤੇ بارش ਬੜੀ ਪੈਣ ਦੀ ਤੇ ਮੈਂ ਅਚਾਨਕ ਹੀ ਮੈਂ ਇਹਨਾਂ ਦੇ ਘਰ ਨੂੰ ਆਇਆ ਤੇ ਉਹ ਇਧਰ ਦੇਖਿਆ ਤੇ ਦੀ ਹਾਲਾਤ ਬੜੇ ਮਾੜੇ ਸੀ ਜਦੋਂ ਇਹ ਘਰ ਚ ਪਾਣੀ ਇੱਕ ਜੋ ਕੱਢ ਰਹੀ ਹੈ ਤੇ ਜ਼ੁਹਰੇ ਜੋ ਬੰਨੇ ਆ ਰਹੇ ਪਾਣੀ ਠੀਕ ਹੈ ਤੇ ਮੈਂ ਦੇਖਿਆ ਵੀ ਬਸ ਕਪੜੇ ਛਪੜੇ بچਾਓ ਮਹਿਨ ਤੇ ਦਾਣੇ ਆਪਣੇ ਕੱਢ ਕੇ ਤੇ ਉਧਰ ਰੱਖ ਦੋ ਸਟੋਰ ਮੇ ਤੇ ਫਿਰ ਮੈਂ ਇਹਨਾਂ ਨੂੰ ਆਪਣੇ ਸਟੋਰ ਚ ਲੈ ਕੇ ਗਿਆ ਅਬ ਸਟੋਰ ਖੁੱਲਾ ਉਥੇ ਰੋਟੀ ਰਾਟੀ ਬਣਾਉਂਦੇ ਨੇ ਤੇ ਪਿਛਲੇ ਕਮਰੇ ਦੇ ਪਹਿਲੇ ਇਹਨਾਂ ਦਾ ਟੱਠੇ ਹੋਏ ਨੇ ਸਰ ਬਾਲੇ ਪਾਸੇ ਬਾਲੇ ਟੁੱਟਦੇ ਜਾਂਦੇ ਨੇ ਛੱਤ ਟੁੱਟਦੀ ਜਾਂਦੀ ਆ ਫਿਰ ਮੈਂ ਇਹਨਾਂ ਨੂੰ ਉੱਥੇ ਲੈ ਕੇ ਕੱਢ ਗਏ ਤੇ ਅਭੀ ਸਰ ਇਹਨਾਂ ਨੂੰ ਕੋਈ ਰਾਸ਼ਨ ਥੋੜਾ ਜਿਹਾ ਮਿਲਿਆ ਹੋਰ ਕੋਈ ਨਹੀਂ ਆਇਆ ਦਰਵਾਜ਼ੇ ਨਹੀਂ ਜੀ ਕੋਈ ਨਹੀਂ ਪਹੁੰਚਿਆ ਜੀ ਅਭੀ ਤੱਕ ਕਿੰਨਾ ਕ ਨੁਕਸਾਨ ਹੋਇਆ ਅਸੀਂ ਦੇਖੋ ਕਹਿੰਦੇ ਵੀ ਚਲੋ ਇਹ ਚਾਚਾ ਦਾ ਘਰ ਬਣ ਜੇ ਗਰੀਬੜੀ ਹੈ ਚਲੋ ਬੰਦਾ ਦਿਹਾੜੀਦਾਰ ਆ ਇਹ ਦੋ ਤਿੰਨ ਪਿੰਡਾਂ ਦਾ ਕੰਮ ਕਰਦੀ ਆ ਤਿੰਨ ਕੁੜੀਆਂ ਨੇ ਸ਼੍ਰੀ ਗੰਦਰ ਇਹ ਉਹ ਕਹਿੰਨੇ ਵੀ ਚਲੋ ਇਹਦਾ ਘਰ ਬਣ ਜੇ ਚਾਹੇ ਹੋਰ ਕੁਝ ਨਹੀਂ ਚਾਹੀਦਾ ਇਹਨਾਂ ਦਾ ਚਾਚਾ ਦਾ ਘਰ ਬਣ ਜੇ ਬਸ ਉਹ ਹੀ। ਹਲਾਤ ਸਾਰੇ ਇਹਨਾਂ ਦੇ ਬਹੁਤ ਮਾੜੇ ਨੇ। ਬਹੁਤ ਜਾਤੇ। ਸ਼੍ਰੀ ਨਗਰ ਕੰਮ ਕਰਦਾ ਸਾਡੇ ਦਿਹਾੜੀ ਤੁਹਾਨੂੰ ਪਤਾ ਜਿੰਨੀ ਕਮਾਈ ਦੀ ਆ। ਠੀਕ ਆ ਉਹ ਪੁਲ ਦੇ ਕਰਕੇ ਉਹ ਪੁਲ ਟੁੱਟਾ ਦਾ ਉਹ ਨਹੀਂ ਆ ਪਾ ਰਿਹਾ। ਤੇ ਤਿੰਨ ਬੇਟੀਆਂ ਅੱਜ ਕੱਲ੍ਹ ਤੁਹਾਨੂੰ ਪਤਾ ਤਿੰਨ ਬੇਟੀਆਂ ਨੂੰ ਪੜਾਉਣਾ ਬੜਾ ਮੁਸ਼ਕਲ ਆ। ਇਹ ਫਿਰ ਲੋਕ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ। ਉਸੇ ਝਾੜੂ ਪੋਚੇ ਦਾ ਕੰਮ ਕਰਦੇ ਤੇ ਆਪਣੇ ਬੱਚਿਆਂ ਦਾ ਪੇਟ ਭਾਲਣ ਲਈ। ਪਰ ਸਾਰੇ ਅਹੀ ਤਾਂ ਉਹਨਾਂ ਕਾਲੀ ਵੀ ਪੀਲੇ ਹੋ ਕਰਾਂਗੇ ਚਾਹੀਦਾ ਘਰ ਬਣਨਾ ਚਾਹੀਦਾ ਬਸ ਹੋਰ ਕੀ ਅਹੀ ਕਹਿੰਦਾ ਨਹੀਂ ਹਨ ਰਾਇਆ ਨੇ ਵੀ ਚਲੋ ਚਾੜਦੇ ਕੋਈ ਵੀ ਮਾਇਤ ਕਰ ਦੇ ਇਹਦਾ ਘਰ ਬਣ ਜੇ ਬਸ ਹੋ ਗਿਆ ਕਾਵਾ ਪਿੰਡ ਮੇਰਾ ਸੱਦਾ ਵਾ ਪਾਣੀ ਦੇ ਹਲਾਤਾ ਕਰਨ ਮੇਰੀ ਛੱਤਾਂ ਵੀ ਡਿੱਗ ਗਈ ਜਦੋਂ ਪਾਣੀ ਆਏ ਪਾਣੀ ਨਿਕਾਲ ਕੇ ਇੰਨੇ ਨਾ ਪਾਣੀ ਕਰਕੇ ਮੇਨੇ ਛੱਤਾਂ ਵੀ ਤੇ ਮੇਰੇ ਸਾਰੇ ਘਰ ਵੀ ਟੱਟ ਚੁੱਕਾ ਵਾ ਕਿ ਪਾੜ ਕੇ ਮੇਰੇ ਘਰ ਬੰਨਣ ਦੀ ਕੋਸ਼ਿਸ਼ ਕਰੇ ਆਪਕਾ ਜਿੱਦੂ ਇੰਨੇ ਨਾ ਪਾਣੀ ਹੋ ਤੇ ਮੇਰੇ ਚਾਚਾ ਚੀ ਮੈਨੂੰ ਲੈ ਕੇ ਗਏ ਆਪਣੇ ਘਰ ਬਾਰਿਸ਼ ਅੱਟ ਡਿਕਨੀ ਪਿਛਲਾ ਤੇ ਮੇਰਾ ਬਹੁਤ ਪਿਛਲਾ ਮੀਂਹ ਜਦੋਂ ਪਹਿਲੇ ਮੀਂਹ ਪੈਂਦੇ ਤੇ ਪਿਛਲਾ ਤੇ ਮੇਰਾ ਡਿਕ ਚੁਕਾ ਇਹਦੇ ਵਿੱਚ ਮੈਂ ਰਹਿੰਦੀ ਸੀ ਜਦੋਂ ਜਿਆਦਾ ਪਾਣੀ ਬਾਰਿਸ਼ 24 ਘੰਟੇ ਜਦੋਂ ਬਾਰਿਸ਼ ਹੋਈ ਤੇ ਮਨ ਕਿ ਇਹ ਵੀ ਡਿਕਣਾ ਸਟਾਰਟ ਹੋ ਗਏ ਇੰਨੇ ਨਾਲ ਪਾਣੀ ਹੀ ਤੇ ਜਦੋਂ ਮੇਦੇ ਚਾਚਾ ਜੀ ਨੇ ਮੈਨੂੰ ਕੱਢ ਕੇ ਘਰਿਆ ਸੀ ਤੇ ਮਨ ਕਿ ਮੰਗਦੇ ਜਦੋਂ ਜਿਵੇਂ ਪਾਣੀ ਹੈ ਤੇ ਹਾਰ ਕਰਨਾ ਆ ਵੀ ਕਮਰਾ ਡੇਗ ਚੁਕਾ ਸੀ ਇੱਥੇ ਤੱਕਦੇ ਪਾਣੀ ਪੂਰੀ ਮਨ ਕਿ ਛੱਤ ਤੇ ਆਣ ਕੇ ਉਹ ਵੀ ਸਾਰੀ ਡੇਗ ਗਈ ਮੇਰੀਆਂ ਤਿੰਨ ਬੇਟੀਆਂਾਂ ਕਰ ਬਿਆਲਾ ਮੇਲਾ ਕਾ ਉਹ ਕਰਦੀ ਆਲੀ ਤਾਂ ਪਾ ਕਰਦਾ ਮੈਂ ਚਾਰਾਂ ਘਰਾਂ ਦਾ ਕੰਮ ਕਰਦੀ ਆਂ ਆਪਣੇ ਘਰ ਦਾ ਗੁਜ਼ਾਰਾ ਕਰਦੀ ਆਂ ਚਾਰਾਂ ਘਰਾਂ ਦਾ ਕੰਮ ਕਰਕੇ ਮੋਂ ਤਾਂ ਵਕਾਟ ਛੱਡ ਕਿੱਥੇ ਰਹਿਵਾਂਗੀ ਅਸੀਂ ਚਾਚੇ ਆਪਣੇ ਦੇ ਘਰ ਰਹਿ ਰਹੇ ਆ ਹਾਂ ਤੁਹਾਡੇ ਸਾਹਮਣੇ ਸਿਰਫ ਮੈਂ ਆਪਣਾ ਰਸ ਨਹੀਂ ਖਰੇਆ ਤੇ ਢੀੜਾ ਕਪੜਾ ਖੜੇ ਸਿਰਫ ਇੱਕ ਪੇਟੀ ਕਰੇ ਹੋਰ ਕੁਝ ਨਹੀਂ ਕਰੇ ਤੁਹਾਡੇ ਸਾਹਮਣੇ ਆਂ ਅਸੀਂ ਇਹ ਅਪੀਲ ਕਰਦੇ ਤੇ ਸਾਡਾ ਘਰ ਬਣ ਜੇ